ਆਹ ਦੇਖੋ, ਆਹ ਲੈ ਕੇ ਆਉਣਾ ਮੈਂ ਨੇੜੇ ਚੁੱਕ ਕੇ ਜੀ। ਭਾਰਾ ਬਹੁਤ ਹੈ ਜੀ। ਤੁਸੀਂ 27 ਕਿਲੋ ਕਹਿੰਦੇ ਹੋ, ਮੈਨੂੰ ਤਾਂ ਵੱਧ ਲੱਗਦਾ।
ਇਹਦੇ ਤਕਰੀਬਨ weight ਆ ਜਿਹੜਾ ਇਹਦਾ ਕੋਈ 27 ਕਿਲੋ, ਕੋਈ 30 ਕਿਲੋ, 40 ਕਿਲੋ ਦਾ weight ਤੱਕ ਹੋ ਜਾਂਦੇ ਨੇ, 50 ਕਿਲੋ ਤੱਕ ਵੀ ਹੋ ਜਾਂਦੇ ਨੇ।
ਅੱਛਾ ਜੀ, ਕਿਲੋ ਕਿਲੋ ਲੱਗੀ 20 20 22 ਘਰਾਂ 'ਚ ਬਣ ਜਾਣੀ, ਕਿਲੋ ਡੇਢ ਵੀ ਲੱਗੀ ਤੇ ਜੀ।
ਇਹਦਾ 400 ਬੰਦਾ, 500 ਬੰਦਾ ਰੋਟੀ ਖਾ ਜੂ ਇਹਦੇ ਨਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਖੜੇ ਹਾਂ ਜੀ ਬਾਬਾ ਬੀਜ ਫਾਰਮ ਤੇ। ਤੇ ਇੱਥੇ ਆਪਾਂ ਨੂੰ ਇੱਕ ਬੜੀ ਵਧੀਆ ਚੀਜ਼ ਵੇਖਣ ਨੂੰ ਮਿਲੀ ਹੈ, ਇੱਕ ਸਬਜ਼ੀ ਹੈ ਬਹੁਤ ਹੀ ਵੱਡੇ ਸਾਈਜ਼ ਦੀ, ਤੇ ਤੁਹਾਨੂੰ ਮੈਂ ਉਹਦੇ ਨਾਲ ਜਾਣੂ ਕਰਾਉਣਾ ਜੀ। ਵਲੌਗ ਦੇ ਐਂਡ ਤੱਕ ਬਣੇ ਰਹੋ, ਸਾਰਾ ਵਲੌਗ ਜ਼ਰੂਰ ਦੇਖਿਓ ਜੀ, ਬੜੀ ਘੈਂਟ ਚੀਜ਼ ਹੈ। ਬਾਕੀ ਇਹਨਾਂ ਦਾ ਤੁਹਾਨੂੰ ਮੈਂ ਦੱਸਿਆ ਸੀ ਇੱਥੇ ਫਾਰਮ ਤੇ ਗੰਡਿਆਂ ਦੀ ਪਨੀਰੀ, ਹਰ ਇੱਕ ਚੀਜ਼ ਦੀ ਪਨੀਰੀ, ਤੇ ਜਿਵੇਂ ਆਹ ਵੇਖੋ ਜੀ ਫਰੂਟ ਦੇ ਪੌਦੇ ਹੋਏ, ਪਨੀਰੀਆਂ, ਸਾਰਾ ਕੁਝ ਉਹ ਦੂਰ ਤੱਕ ਸਾਹਮਣੇ ਤੱਕ ਦੇਖੋ ਜੀ ਫਾਰਮ ਹੈ ਮਿਲਦਾ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਜੀ ਉਹ ਕਿਹੜੀ ਚੀਜ਼ ਹੈ। ਲਓ ਜੀ, ਆਹ ਹੈਗਾ ਜੀ ਪੇਠਾ, ਸਾਈਜ਼ ਚੈੱਕ ਕਰੋ ਤੁਸੀਂ ਇਹਦਾ, ਤੇ ਇਹਨੂੰ Pumpkin ਵੀ ਆਖਿਆ ਜਾਂਦਾ। ਤੇ ਬਾਈ ਜੀ ਤੋਂ ਪੁੱਛਦੇ ਆ ਇਹਦੀਆਂ ਕੀ ਵਿਸ਼ੇਸ਼ਤਾਵਾਂ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਹੋਰ ਤੁਸੀਂ ਦੱਸੋ, ਵਧੀਆ ਚੱਲੀ ਜਾਂਦਾ?
ਬਹੁਤ ਵਧੀਆ ਬਾਈ।
ਹਾਂਜੀ, ਤੇ ਇਹਦੇ ਬਾਰੇ ਦੱਸੋ ਜੀ ਕੀ ਇਹ ਮਤਲਬ ਕਿੰਨੇ ਕਿਲੋ ਦਾ, ਇਹ ਕਿਹੜੀ ਵੈਰਾਈਟੀ ਹੈ, ਕੀ ਸਿਸਟਮ ਹੈ ਇਹਦਾ, ਮੈਨੂੰ ਸਾਰਾ ਦੱਸੋ। ਮੈਂ ਤਾਂ ਵੈਸੇ ਪਹਿਲੀ ਵਾਰੀ ਵੇਖਿਆ ਵੀ ਇਹਦਾ ਪੇਠੇ ਦਾ ਸਾਈਜ਼ ਐਡਾ ਵੱਡਾ ਜੀ ਹੁੰਦਾ ਹੈ।
ਵੀਰ ਜੀ, ਇਹ ਮੈਕੋ ਕੰਪਨੀ ਦੀ ਵੈਰਾਈਟੀ ਆਉਂਦੀ ਹੈ ਇੱਕ।
ਅੱਛਾ ਜੀ।
ਵੈਰਾਈਟੀ ਦਾ ਮੇਰੇ ਨਾਮ ਤਾਂ ਯਾਦ ਨਹੀਂ, ਵੈਸੇ ਮੈਕੋ ਕੰਪਨੀ ਦੀ ਆਉਂਦੀ ਹੈ।
ਅੱਛਾ ਜੀ।
ਇਹ ਆਪਣੇ ਰਾਜਸਥਾਨ ਕੰਨੀਓ ਆਇਆ ਹੈ ਸਾਡੇ ਕੋਲ ਪੀਸ।
ਮਾਈਕੋ। ਅੱਛਾ ਜੀ।
ਤੇ ਇਹਦੇ ਤਕਰੀਬਨ weight ਆ ਜਿਹੜਾ ਇਹਦਾ ਕੋਈ 27 ਕਿਲੋ, ਕੋਈ 30 ਕਿਲੋ, 40 ਕਿਲੋ ਦਾ weight ਤੱਕ ਹੋ ਜਾਂਦੇ ਨੇ, 50 ਕਿਲੋ ਤੱਕ ਵੀ ਹੋ ਜਾਂਦੇ ਨੇ।
ਅੱਛਾ ਜੀ, ਇਹ ਕੰਮ ਜ਼ਿਆਦਾ ਵੈਸੇ ਲੰਗਰਾਂ 'ਚ ਹੀ ਵਰਤਦੇ ਨੇ ਕਿ ਘਰੇ ਵੀ ਸਬਜ਼ੀਆਂ ਸੁਬਜ਼ੀਆਂ ਬਣਾਉਣ ਵਾਸਤੇ ਕਿਵੇਂ ਯੂਜ਼ ਹੁੰਦਾ ਜੀ ਇਹ?
ਨਹੀਂ ਜੀ, ਇਹਨੂੰ ਜਿਵੇਂ ਹੁਣ ਰੇਹੜੀਆਂ ਵਾਲੇ ਨੇ, ਉਹਨੂੰ ਕੱਟ ਕੱਟ ਕੇ, ਜਿਹਨੂੰ ਕਿਸੇ ਨੂੰ ਅੱਧਾ ਕਿਲੋ ਚਾਹੀਦਾ, ਕਿਲੋ ਚਾਹੀਦਾ, ਉਹ ਕੱਟ ਕੱਟ ਕੇ ਵੇਚਦੇ ਨੇ ਇਹਨੂੰ।
ਅੱਛਾ ਜੀ, ਤੇ ਆਪਣੇ ਪੰਜਾਬ 'ਚ ਹੁੰਦੀ ਹੈ ਇਹਦੀ ਖੇਤੀ ਕਿ ਨਹੀਂ?
ਆਪਣੇ ਪੰਜਾਬ 'ਚ ਵੀ ਲੱਗਦਾ ਹੈ ਜੀ, ਬੰਦਾ ਲਾਵੇ ਤਾਂ ਲੱਗ ਸਕਦਾ, ਪਰ ਆਪਣੇ ਪੰਜਾਬ 'ਚ ਐਡਾ ਵੱਡਾ ਸਾਈਜ਼ ਵਿਕਦਾ ਨਹੀਂ ਹੈਗਾ। ਰੇਹੜੀਆਂ ਵਾਲੇ ਨਾ, ਘਰਾਂ ਵਾਲੇ, ਕੋਠੀਆਂ ਵਾਲੇ ਲੈਂਦੇ ਨਹੀਂ ਹੈਗੇ ਆਪਣੇ।
ਅੱਛਾ ਜੀ। ਅੱਛਾ, ਕੱਟ ਕੇ ਵੇਚਦੇ ਨੇ ਇਹਨੂੰ, ਜਿਵੇਂ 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 ਰਾਜਸਥਾਨ 'ਚ ਤੁਸੀਂ ਕਿਹਾ ਹੁੰਦਾ ਹੈ, ਇਹ ਕੱਟ ਕੇ ਵੇਚਦੇ ਨੇ ਇਹਨੂੰ ਫਿਰ ਉੱਧਰ ਜਾਂ ਕਿਵੇਂ ਕਿ ਸਾਰਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉੱਥੋਂ ਤਾਂ ਇਹ ਪੀਸ ਦਾ ਪੀਸ ਆਇਆ, ਉਰੇ ਆਪਣੇ ਜਿਹੜੇ ਰੇਹੜੀਆਂ ਵਾਲੇ ਨੇ ਉਹ ਕੱਟ ਕੱਟ ਕੇ ਵੇਚਦੇ ਨੇ।
ਅੱਛਾ ਜੀ। ਅੱਛਾ ਅੱਛਾ ਜੀ, ਦੇਖੋ ਜੀ ਸਾਈਜ਼ ਚੈੱਕ ਕਰੋ ਤੁਸੀਂ ਕਿੱਡਾ ਵਧੀਆ।
ਹਾਂਜੀ
ਤੇ ਇਹਦੀ ਮਤਲਬ ਕਿਵੇਂ ਸਬਜ਼ੀ ਤੁਸੀਂ ਖਾਧੀ ਬਣਾ ਕੇ ਆਪ ਕਦੀ ਪਰਸਨਲੀ, ਵਧੀਆ ਬਣਦੀ?
ਹਾਂਜੀ, ਹਾਂ, ਸਬਜ਼ੀ ਬਹੁਤ ਸਵਾਦ ਬਣਦੀ ਹੈ ਜੀ, ਬਹੁਤ ਵਧੀਆ ਜੀ।
ਅੱਛਾ ਅੱਛਾ ਜੀ, ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਿਤੇ ਲੰਗਰ ਲੱਗੇ ਹੁੰਦੇ ਨੇ, ਉਹ ਪੇਠਾ ਹੀ ਪੇਠਾ ਹੁੰਦਾ ਜੀ ਬਣਾਉਂਦੇ ਜਿਹੜਾ?
ਹਾਂਜੀ, ਉੱਥੇ ਇਹੀ ਪੇਠਾ ਚੱਲਦਾ ਜੀ ਜ਼ਿਆਦਾਤਰ।
ਅੱਛਾ ਅੱਛਾ ਜੀ,
ਇਹ ਨਹੀਂ ਹੁੰਦਾ ਫਿਰ ਆਪਣਾ ਪੰਜਾਬ ਮਤਲਬ ਕਿ ਛੋਟੇ ਪੀਸ ਲੈ ਲੈਂਦੇ, ਹਰੇ ਜਿਹੇ ਰੰਗ ਦਾ ਹੁੰਦਾ।
ਜਿਹੜਾ ਹਰੇ ਜਿਹੇ ਰੰਗ ਦਾ ਆਉਂਦਾ ਜੀ। ਠੀਕ ਹੈ, ਦੇਖੋ ਜੀ ਆ ਬਾਈ ਆਪਾਂ ਨੂੰ ਕਰਾ ਰਹੇ ਨੇ ਜਾਣੂ ਪੇਠੇ ਦੇ ਨਾਲ। ਤੇ ਕਿੰਨਾ ਕਿਲੋ weight ਦੱਸਿਆ ਤੁਸੀਂ ਇਹਦਾ?
ਇਹਦਾ ਵੀਰ ਜੀ 27 ਕਿਲੋ weight ਹੈ।
27 ਕਿਲੋ weight ਹੈ ਜੀ ਇਹਦਾ। ਤੇ ਮੈਂ ਚੁੱਕ ਕੇ ਵੇਖਦਾ ਹਾਂ ਵੀ ਕੀ ਸਿਸਟਮ ਹੈ ਇਹਦਾ। ਤੇ ਸਬਜ਼ੀ ਬਾਈ ਕਹਿੰਦਾ ਇਹਦੀ ਬਹੁਤ ਸਵਾਦ ਬਣਦੀ ਹੈ, ਪਰਸਨਲੀ ਕਹਿੰਦਾ ਅਸੀਂ ਬਣਾ ਕੇ ਖਾਧੀ ਹੋਈ ਹੈ। ਤੇ ਦੇਖਦੇ ਹਾਂ ਚੁੱਕ ਕੇ ਇਹਨੂੰ ਹੁਣ ਆਪਾਂ। ਲਓ ਜੀ, ਹੁਣ ਆਪਾਂ ਇਹਨੂੰ ਚੁੱਕ ਕੇ ਦੇਖਦੇ ਹਾਂ ਕਿੰਨਾ ਕੁ ਭਾਰਾ ਹੈ। ਦਿਖਾਓ ਵੀਰ ਜੀ, ਆਹ ਦੇਖੋ ਸਾਈਜ਼ ਤਾਂ ਬਹੁਤ ਵੱਡਾ ਜੀ, 1.5 ਪੌਣੇ 2 ਫੁੱਟ ਉੱਚਾ ਹੈ ਜੀ। ਆਹ ਦੇਖੋ, ਆਹ ਲੈ ਕੇ ਆਉਣਾ ਮੈਂ ਨੇੜੇ ਚੁੱਕ ਕੇ ਜੀ। ਭਾਰਾ ਬਹੁਤ ਹੈ ਜੀ। ਤੁਸੀਂ 27 ਕਿਲੋ ਕਹਿੰਦੇ ਹੋ, ਮੈਨੂੰ ਤਾਂ ਵੱਧ ਲੱਗਦਾ 27 ਕਿਲੋ ਤੋਂ ਵੀ। ਵੇਟ ਕਰਾਇਆ ਤੁਸੀਂ ਇਹਦਾ ਵੀਰ ਜੀ?
ਹਾਂਜੀ ਹਾਂਜੀ, 27 ਕਿਲੋ ਨੈਟ weight ਹੈ ਜੀ।
ਬਾਈ ਹੈਗਾ ਵਾਕਈ 27 ਕਿਲੋ ਪਲੱਸ ਹੀ ਹੋਊਗਾ। ਦੇਖੋ ਤੁਸੀਂ, ਇਹ ਤਾਂ 5-7 ਘਰਾਂ ਦੀ ਸਬਜ਼ੀ ਬਣ ਜਾਂਦੀ ਹੋਊਗੀ ਇਹਦੇ ਨਾਲ ਕਿ ਨਹੀਂ?
ਨਹੀਂ ਜੀ ਨਹੀਂ, ਵੱਧ ਜੀ, 27 ਕਿਲੋ ਹੋ ਗਿਆ ਜੀ।
ਵੱਧ 27 ਕਿਲੋ, ਹਾਂ, ਕਿਲੋ ਕਿਲੋ ਲੱਗੀ 20 20 22 ਘਰਾਂ 'ਚ ਬਣ ਜਾਣੀ, ਕਿਲੋ ਡੇਢ ਵੀ ਲੱਗੀ ਤੇ ਜੀ।
ਇਹਦਾ 400 ਬੰਦਾ, 500 ਬੰਦਾ ਰੋਟੀ ਖਾ ਜੂ ਇਹਦੇ ਨਾਲ ਜੀ।
ਤੇ ਇਹਦਾ ਵੀਰ ਜੀ ਕਿੰਨੇ ਟਾਈਮ ਜਿਹੜੀ ਇਹਦੀ ਕਾਸ਼ਤਕਾਰੀ ਜਿਹੜੀ ਹੋ ਜਾਂਦੀ ਹੈ, ਕਿੰਨੇ ਟਾਈਮ ਦੇ ਵਿੱਚ ਜਿਹੜਾ ਮਤਲਬ ਇਹ ਤਿਆਰ ਹੋ ਜਾਂਦਾ, ਕੁਛ ਇਹਦੇ ਬਾਰੇ ਹੈ ਆਪਾਂ ਨੂੰ?
ਟਾਈਮ ਟੇਬਲ ਇਹਦਾ ਵੀਰ ਜੀ ਪੇਠੇ ਦਾ ਹੈਗਾ 2.5 ਮਹੀਨੇ ਦਾ।
ਅੱਛਾ, 2.5 ਮਹੀਨੇ 'ਚ ਤਿਆਰ ਹੁੰਦਾ ਜੀ।
2.5 ਮਹੀਨੇ, 2.5 ਮਹੀਨੇ ਮੰਨ ਕੇ ਚੱਲੋ, 85 ਦਿਨ, 90 ਦਿਨਾਂ ਦੇ ਵਿੱਚ ਸਾਈਜ਼ ਬਣ ਜਾਂਦਾ।
ਅੱਛਾ, 85 90 ਦਿਨਾਂ 'ਚ ਤਿਆਰ ਹੋ ਜਾਂਦਾ ਜੀ।
ਇਹ ਵੈਰਾਈਟੀ ਇਸ ਤਰ੍ਹਾਂ ਦੀ ਆ ਕਿ ਇਹਨੇ ਸਾਈਜ਼ ਆਪ ਹੀ ਬਣਾ ਲੈਂਦਾ, ਦਿਨ ਪਰ ਦਿਨ ਚ ਵੱਡਾ ਹੋਈ।
ਤੇ ਬਰਸਾਤ ਬਰਸੂਤ ਚ ਖਰਾਬ ਨਹੀਂ ਹੁੰਦੀਆਂ? ਇਹਦੀਆਂ ਵੱਲਾਂ ਹੁੰਦੀਆਂ ਕਿਵੇਂ ਥੱਲੇ ਹੀ?
ਬਰਸਾਤਾਂ ਇਹਦਾ ਖਰਾਬ ਹੋ ਜਾਂਦਾ, ਇਹ ਰਾਜਸਥਾਨ ਕੰਨੀ ਆਉਂਦਾ।
ਅੱਛਾ ਅੱਛਾ
ਤਾਂ ਹੀ ਆਪਣੇ ਲੋਕਲ ਛੇਤੀ ਲਾਉਂਦੇ ਨਹੀਂ ਹੈਗੇ, ਜਦੋਂ ਮੀਂਹ ਮੂੰਹ ਪੈ ਜਾਂਦੇ ਨੇ ਜੇ ਜ਼ਿਆਦਾ, ਹੁਣ ਜਿਵੇਂ ਆਪਣੇ ਬਰਸਾਤਾਂ ਪੈਣੀਆਂ ਨੇ ਜੀਰੀ ਦੀ ਲਵਾਈ ਦੇ ਟਾਈਮ, ਉਦੋਂ ਫਿਰ ਆਪਣੇ ਖਰਾਬ ਹੋ ਜਾਂਦਾ।
ਅੱਛਾ ਅੱਛਾ ਅੱਛਾ, ਬਰਸਾਤਾਂ 'ਚ ਖਰਾਬ ਹੋ ਜਾਂਦਾ। ਠੀਕ ਹੈ। ਇਹ 90 ਕੁ ਦਿਨਾਂ ਦੀ ਖੇਤੀ ਹੈ ਮਤਲਬ ਇਹਦੀ?
ਹਾਂਜੀ।
ਲਾਉਣ ਤੋਂ ਬਾਅਦ।
ਪੇਠੇ ਦੀ ਖੇਤੀ ਹੈਗੀ ਆ ਤਕਰੀਬਨ 4 ਮਹੀਨੇ ਦੀ ਖੇਤੀ।
ਨਹੀਂ, ਮਤਲਬ ਤਿਆਰ 90 ਦਿਨਾਂ 'ਚ ਹੋ ਜਾਂਦੀ ਫਸਲ ਜੀ।
ਤਿਆਰ 90 ਦਿਨਾਂ ਚ ਹੋ ਜਾਂਦਾ ਜੀ।
ਮਤਲਬ ਫਲ 90 ਦਿਨਾਂ 'ਚ ਆਪਾਂ ਨੂੰ ਦੇਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂ, ਸਾਈਜ਼ ਏਡੂ ਵੱਡੇ ਜੀ, 40 ਕਿਲੋ, 50 ਕਿਲੋ ਤੱਕ।
ਹੁੰਦਾ ਸਾਈਜ਼ ਏਡਾ ਹੀ ਹੈ। ਅੱਛਾ, 40 ਕਿਲੋ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ, 50 ਕਿਲੋ ਤੱਕ ਜੀ।
ਦੇਖੋ ਜੀ, 40 40 50 50 ਕਿਲੋ ਤੱਕ ਵੀ ਹੋ ਜਾਂਦਾ। ਤੇ ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਹੋ ਸਕਦਾ ਵੀ ਛੋਟਾ ਲੱਗਦਾ ਹੋਵੇ, ਪਰ ਰੀਅਲ 'ਚ ਜੇ ਆਪਾਂ ਵੇਖੀਏ ਲਾਈਵ ਤੇ ਬਹੁਤ ਵੱਡਾ ਹੈ ਜੀ ਇਹ। ਸੋ ਦੇਖੋ ਜੀ ਤੁਸੀਂ, ਇਸ ਤਰ੍ਹਾਂ ਦੀਆਂ ਸਬਜ਼ੀਆਂ ਵੀ ਹੁੰਦੀਆਂ ਨੇ। ਬਾਈ ਕਹਿੰਦਾ ਵੀ ਇੱਕ ਖਰੀਦਿਆ ਹੋਵੇ ਤੇ ਪੂਰਾ ਮਹੱਲਾ, ਮਤਲਬ ਕਿ 20 20 22 ਘਰ ਜਿਹੜਾ ਸਬਜ਼ੀ ਆਰਾਮ ਨਾਲ ਖਾ ਸਕਦੇ ਜੀ, 1.5 1.5 ਕਿਲੋ ਵੀ ਇਹਨੂੰ ਵੰਡ ਕੇ ਖਾਣ। ਸੋ ਇਹ ਦੇਖੋ ਜੀ, ਬਾਕੀ ਬਾਈ ਹੋਰਾਂ ਦੀ ਨਰਸਰੀ ਆਪਾਂ ਤੁਹਾਨੂੰ ਪਹਿਲਾਂ ਵਿਖਾ ਹੀ ਚੁੱਕੇ ਹਾਂ ਦੂਰ ਤੱਕ, ਇੱਧਰ ਤੱਕ ਜੀ। ਦੇਖੋ ਤੁਸੀਂ ਸਾਰਾ ਕੁਝ, ਕਣ, ਬੂਟੇ, ਪੌਦ, ਪਨੀਰੀ ਹਰ ਤਰ੍ਹਾਂ ਦੀ ਜਿਹੜੀ ਹੈ ਤੁਹਾਨੂੰ ਮਿਲ ਜੂਗੀ ਇੱਥੋਂ। ਓਕੇ ਵੀਰ ਜੀ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
Thank you ਜੀ, ਧੰਨਵਾਦ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨਾਲ ਜੁੜੇ ਰਹੋ, ਧੰਨਵਾਦ ਜੀ।